ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਆਪਾਂ ਨਾ ਆਹ ਮੁੰਡੇ ਸੱਦੇ ਆ ਫੌਗਰ ਲਵਾਉਣ ਵਾਸਤੇ, ਜਾਣੀ ਪੰਜਾਬੀ ਫੁਹਾਰੇ ਕਹਿੰਦੇ ਨੇ ਪਸ਼ੂਆਂ ਤੇ। ਤੇ ਇਹਨਾਂ ਤੋਂ ਆਪਾਂ ਜਾਣਕਾਰੀ ਲੈ ਕੇ ਤੁਹਾਨੂੰ ਸਾਰੀ ਦੱਸਦੇ ਆ। ਪਹਿਲਾਂ ਬਾਈ ਜੀ ਤੋਂ ਨਾਮ ਤੇ ਐਡਰੈਸ ਪੁੱਛਾਂਗੇ, ਫਿਰ ਫੌਗਰਾਂ ਬਾਰੇ ਵੀ ਕਿਹੜੇ ਕਿੱਦਾਂ ਦੇ ਲੱਗਦੇ ਆ, ਤੁਹਾਨੂੰ ਜਾਣਕਾਰੀ ਦੇਣਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਪੂਰਾ ਪਹਿਲਾਂ।
ਨਾਮ ਮੇਰਾ ਗੁਰਦੀਪ ਸਿੰਘ ਹੈ ਜੀ, ਪਿੰਡ ਜੰਗੀਆਣਾ।
ਹਾਂਜੀ।
ਤੇ ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਤਹਿਸੀਲ?
ਤਹਿਸੀਲ ਤਪਾ ਜੀ ਆਪਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8427109479 ਜੀ, 8427109479 ਜੀ।
ਹਾਂਜੀ, ਇਹ ਇਹਨਾਂ ਦਾ ਮੋਬਾਈਲ ਨੰਬਰ ਆ।
ਤੇ ਆਪਣਾ ਕੰਮ ਆ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਫੌਗਰਾਂ ਦਾ ਕੰਮ ਆ ਜੀ।
ਹਾਂਜੀ ਹਾਂਜੀ।
ਵਿਦ ਮਟੀਰੀਅਲ ਕੰਮ ਆ ਜੀ ਆਪਣਾ, ਤੇ ਜਿਹਦੇ ਵਿੱਚ ਆਪਾਂ ਨੂੰ ਇੱਕ ਸੀਜ਼ਨ ਮਤਲਬ 3 ਮਹੀਨਿਆਂ ਦੀ ਗਾਰੰਟੀ ਦਿੱਤੀ ਜਾਂਦੀ ਆ ਹਰੇਕ ਚੀਜ਼ ਦੀ। ਜੇ ਕੋਈ ਕੁਛ ਵੀ ਖੜਦਾ, ਅਸੀਂ ਫ੍ਰੀ ਆਫ ਕਾਸਟ, ਬਿਲਕੁਲ ਫ੍ਰੀ ਠੀਕ ਕਰਕੇ ਜਾਂਦੇ ਆ 3 ਮਹੀਨਿਆਂ ਵਿੱਚ ਜੀ।
ਹਾਂਜੀ।
ਤੇ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ, ਆਪਾਂ ਪਹਿਲਾਂ ਤਾਂ ਫੌਗਰ ਲਾਉਂਦੇ ਸੀਗੇ, ਉਹਨਾਂ ਨਾਲ ਪਸ਼ੂਆਂ ਨੂੰ ਪ੍ਰੋਬਲਮ ਕੀ ਆਉਂਦੀ ਸੀਗੀ ਜੀ?
ਹਾਂਜੀ।
ਵੀ ਥੱਲੇ ਜ਼ਿਆਦਾ ਚਿੱਕੜ ਹੋ ਜਾਂਦਾ ਸੀਗਾ, ਵੀ ਥੱਲੇ ਜ਼ਿਆਦਾ ਚਿੱਕੜ ਹੋ ਜਾਂਦਾ ਸੀ, ਪਸ਼ੂਆਂ ਦੇ ਲਾਗੇ ਲੱਗ ਜਾਂਦੇ ਸੀਗੇ ਜੀ।
ਹਾਂਜੀ।
ਜਿਹਦੇ ਵਿੱਚ ਬਾਅਦ ਚੋਂ ਪਸ਼ੂ ਕਈ ਤਾਂ ਜ਼ਿਆਦਾ ਬਹੁਤ ਬਿਮਾਰ ਹੋ ਜਾਂਦੇ ਸੀ ਤੇ ਖੁਰਲੀਆਂ 'ਚ ਪਾਣੀ ਜਾਂਦਾ ਸੀਗਾ ਜੀ। ਕਈਆਂ ਨੂੰ ਤਾਂ ਬੰਨ ਤੱਕ ਵੀ ਪੈ ਗਏ ਜੀ, ਐਦਾਂ ਦੀ ਪ੍ਰੋਬਲਮ ਆਉਂਦੀ ਸੀ। ਉਹਦਾ ਆਪਾਂ ਇੱਕ ਸੋਲਿਊਸ਼ਨ ਕੱਢਿਆ।
ਇਹ ਜਾਣੇ ਨੋਜ਼ਲਾਂ ਇਹ?
ਹਾਂਜੀ, ਉਹਦਾ ਆਪਾਂ ਇੱਕ ਸੋਲਿਊਸ਼ਨ ਕੱਢਿਆ ਜੀ।
ਹਾਂਜੀ।
0.1 ਨਿਊਜ਼ਲ ਲਈ ਆ ਜੀ। ਇਹ ਸਿਰਫ ਇਹਦੀ ਪਾਣੀ ਦੀ ਜਿਹੜੀ ਕੰਜੈਪਸ਼ਨ ਆ ਜੀ, ਬਹੁਤ ਘੱਟ ਆ ਜੀ। ਸਿਰਫ 1 ਘੰਟੇ ਵਿੱਚ ਇੱਕ ਨਿਊਜ਼ਲ 1 ਤੋਂ 1.25 ਲੀਟਰ ਪਾਣੀ ਮਸਾਂ ਹੀ ਲੈਂਦੀ ਆ ਜੀ, ਆਪਾਂ ਕਹਿ ਦਈਏ।
ਹਾਂਜੀ।
ਤੇ ਇਹਦਾ ਕੋਈ ਥੱਲੇ ਚਿੱਕੜ ਨਹੀਂ ਹੁੰਦਾ ਜੀ। ਬਸ ਇਹਦਾ ਮੇਨ ਕੰਮ ਆ ਜੀ, ਜਿਹੜੀ ਆਪਣੀ ਅੱਜ ਕੱਲ੍ਹ ਖੁਸ਼ਕ ਹਵਾ ਚੱਲਦੀ ਆ, ਮੌਸਮ ਖੁਸ਼ਕ ਹੁੰਦਾ ਜੀ, ਉਹਦੇ ਵਿੱਚ ਨਮੀ ਬਣਾ ਕੇ ਰੱਖਦੀ ਆ, ਜਿਹਦੇ ਵਿੱਚ ਪਸ਼ੂਆਂ ਨੂੰ ਵਧੀਆ ਮਹਿਸੂਸ ਹੁੰਦਾ, ਠੰਡੇ ਰਹਿੰਦੇ ਨੇ ਜੀ ਪਸ਼ੂ। ਤੇ ਜਿਹਦੇ ਆਪਣਾ ਦੁੱਧ ਦਾ ਅੱਜ ਕੱਲ੍ਹ ਆ ਕੇ ਫਰਕ ਪੈ ਜਾਂਦਾ ਹੈਗਾ ਜੀ।
ਹਾਂਜੀ।
ਉਹ ਦੁੱਧ ਦਾ ਫਰਕ ਨਹੀਂ ਪੈਂਦਾ ਜੀ, ਦੁੱਧ ਉਹੀ ਰਹਿੰਦਾ ਜੀ ਜਿਹੜਾ ਆਪਣਾ ਨਾਰਮਲ ਡੇਜ਼ ਹੁੰਦਾ ਗਾ। ਤੇ ਆਹ ਬਾਈ ਗੁਰਦੀਪ ਜੀ ਨੇ ਆਪਣੇ, ਇਹ ਇਸ ਟਾਈਮ ਕੰਮ ਕਰੀ ਜਾਂਦੇ ਨੇਗੇ ਜੀ। ਤੇ ਜੇ ਵੀ ਜਿਵੇਂ ਵੀ ਤੁਹਾਨੂੰ ਦੱਸਿਆ ਜੀ ਵੀ ਮਤਲਬ 3 ਮਹੀਨਿਆਂ 'ਚ ਕੋਈ ਵੀ ਸਮੱਸਿਆ ਆਉਂਦੀ ਆ, ਬਿਲਕੁਲ ਵੀ ਫ੍ਰੀ ਆਫ ਕਾਸਟ ਠੀਕ ਕਰਕੇ ਜਾਂਦੇ ਆ ਜੀ।
ਹਾਂਜੀ, ਇਹ ਮੈਂ ਆਪਣਾ ਕਿਹੜੀ ਮੋਟਰ ਤੇ ਜਿਵੇਂ ਜੇ ਫਿਲਟਰ ਲਾਇਆ ਆਪਣੇ, ਸਾਰਾ ਜਾਣਕਾਰੀ ਦਿਓ ਇਹ ਵੀ ਕਿੰਨਾ ਖਰਚ ਹੁੰਦਾ, ਕਿਹੜੀ ਮੋਟਰ ਲੱਗਦੀ ਹੈ, ਕਿਹੜੀਆਂ ਨੋਜ਼ਲਾਂ ਲੱਗਦੀਆਂ, ਕਿੰਨੀ ਜਗ੍ਹਾ ਤੇ ਇੱਕ ਨੋਜ਼ਲ ਲਾਉਂਦੇ ਆ?
ਹਾਂਜੀ। ਇਹ 'ਚ ਜੀ ਅਸੀਂ SK ਦੀ ਵੀ ਮੋਟਰ ਲਾਉਣੇ ਆ, ਜ਼ਿਆਦਾਤਰ ਅਸੀਂ ਅਲੀਵਰ ਦੀ ਮੋਟਰ ਵਰਤਦੇ ਆ ਜੀ।
ਹਾਂਜੀ।
ਜਿਹੜੀ ਪਿਓਰ ਕਾਪਰ 'ਚ ਹੁੰਦੀ ਆ। ਸਾਡੇ ਕੋਲੇ ਤਿੰਨ ਤਰ੍ਹਾਂ ਦੀਆਂ ਮੋਟਰਾਂ ਜੀ, 100 GDP ਜੀ ਤੇ 150 GDP, ਆਪਣੀ 300 GDP। ਤੇ ਅਲੱਗ-ਅਲੱਗ ਜਿੰਨੇ ਆਪਣੇ ਫੁਹਾਰੇ ਲਵਾਉਣੇ ਜੀ, ਉਹਨਾਂ ਨਾਲ ਅਲੱਗ-ਅਲੱਗ ਇਹ ਮੈਚਿੰਗ ਕਰਕੇ ਮੋਟਰਾਂ ਲੱਗਦੀਆਂ ਜੀ। ਤੇ ਇਹਦੇ ਵਿੱਚ
ਕਿੰਨੇ ਫਾਸਲੇ ਤੇ ਇੱਕ ਨੋਜ਼ਲ ਲਾਉਂਦੇ ਸੀ?
ਇਹ ਆਪਾਂ ਜੀ ਤਕਰੀਬਨ 3.5 ਫੁੱਟ ਤੇ ਇੱਕ ਨਿਊਜ਼ਲ ਲਾ ਦਿੰਦੇ ਆ ਜੀ।
ਅੱਛਾ ਜੀ।
3.5 ਫੁੱਟ ਦੇ ਲਗਭਗ 4 ਫੁੱਟ ਦੇ ਇੱਕ ਨਿਊਜ਼ਲ ਲਾ ਦਿੰਦੇ ਆ ਜੀ।
ਅੱਛਾ, ਤੇ ਆਪਣਾ ਰੱਬ ਤੁਹਾਡਾ ਭਲਾ ਕਰੇ। ਇਹ ਮੈਂ ਕਿ ਜਿਵੇਂ ਆਪਾਂ ਪਹਿਲਾਂ ਆਪਣੇ ਦੂਜੇ ਫੁਹਾਰੇ ਲਾਇਆ ਸੀ, ਉਹ ਜਗ੍ਹਾ ਜ਼ਿਆਦਾ ਗਿੱਲੀ ਕਰ ਦਿੰਦੇ ਸੀ, ਉਹ ਤਾਂ ਨਹੀਂ ਕਰਦੇ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਇਹਨਾਂ 'ਚ ਕੋਈ ਪ੍ਰੋਬਲਮ ਨਹੀਂ। ਇਹ ਕੰਪਨੀ ਵੱਲੋਂ ਨਵੇਂ ਆਇਆ, 0.1 ਇਹਨਾਂ ਦਾ ਮਾਡਲ ਆ ਜੀ।
ਹਾਂਜੀ।
ਇਹ ਬਸ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ, ਪਾਣੀ ਤੋਂ ਬਸ ਸਵਾ ਇੱਕ ਤੋਂ ਸਵਾ ਕੁ ਲੀਟਰ ਤੱਕ ਪਾਣੀ ਇੱਕ ਨਿਊਜ਼ਲ ਡੋਲਦੇ ਆ, ਜਿਹੜਾ ਉੱਪਰ ਹਵਾ 'ਚ ਹੀ ਰਹਿ ਜਾਂਦਾ। ਬਸ ਇਹਨਾਂ ਦਾ ਮੇਨ ਕੰਮ ਆ ਜੀ ਮੌਸਮ 'ਚ ਨਮੀ ਨੂੰ ਮੇਨਟੇਨ ਰੱਖਣਾ ਜੀ।
ਹਾਂਜੀ, ਤੇ ਆਪਣਾ ਇਹਦਾ ਕੋਈ ਖਰਚਾ ਆਈਡੀਆ ਕਿਵੇਂ ਕਿ?
ਖਰਚਾ ਮਤਲਬ ਆਈਡੀਆ ਤੁਹਾਨੂੰ ਇੱਕ ਦੇ ਦਿੰਦੇ ਆ ਜੀ, ਬਾਕੀ ਦਾ ਤੁਸੀਂ ਕੰਟੈਕਟ ਜਿਹੜੇ ਤੁਹਾਨੂੰ ਨੰਬਰ ਬੋਲ ਚੁੱਕੇ ਆ ਜੀ ਉਹਨਾਂ ਦਾ ਮੇਨ ਮਤਲਬ ਇਹਦਾ ਆਪਾਂ ਸ਼ੁਰੂ ਕਰ ਲੈਂਦੇ ਜੀ 4500 ਤੋਂ ਸ਼ੁਰੂ ਹੋ ਕੇ ਜੀ। ਸਾਡੇ ਕੋਲੇ ਜਿਹੜੀ ਹਿਸਾਬ ਦੀ ਤੁਸੀਂ ਮੋਟਰ ਲਾਓਗੇ ਜਾਂ ਜਿਹੜੇ ਹਿਸਾਬ ਨਾਲ ਆਪਣਾ ਬਜਟ ਆ ਪੈਪ ਲਵਾਓਗੇ ਜੀ, ਉਸ ਹਿਸਾਬ ਨਾਲ ਇਹਦਾ ਰੇਟ ਤੁਹਾਨੂੰ ਦੇ ਦਿਆਂਗੇ ਜੀ।
ਹਾਂਜੀ।
ਜਿੱਥੇ ਵੀ ਪੂਰੇ ਆਪਣੇ ਪੂਰੇ ਮਤਲਬ ਜ਼ਿਲ੍ਹੇ 'ਚ ਕਹਿ ਲਓ, ਜਿੱਥੇ ਵੀ ਨੇੜੇ ਨੇੜੇ ਆ, ਸਾਨੂੰ ਫੋਨ ਕਰਕੇ ਸਾਤੋਂ ਰੇਟ ਪਤਾ ਕਰ ਸਕਦੇ ਆ, ਤੇ ਜਿਹਨੇ ਵੀ ਮੇਰੇ ਵੀਰਾਂ ਨੇ ਲਵਾਉਣੇ ਆ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ।
ਜੰਗੀਆਣਾ ਸਮਝ ਲਓ ਨੇੜੇ ਕਿਹੜੇ ਪਿੰਡ ਰਹਿ ਗਏ?
ਜੰਗੀਆਣੇ ਦੇ ਨਾਲ ਜਿਵੇਂ ਜੀ ਇੱਧਰ ਮੇਨ ਆ ਸਹਿਣਾ, ਭਦੌੜ, ਪੱਖੋ, ਕੈਂਚੀਆਂ ਆ ਗਿਆ ਜੀ। ਅਸੀਂ ਮਤਲਬ ਤਕਰੀਬਨ ਸਾਰੇ ਹੀ ਤੁਰੇ ਫਿਰਦੇ ਆ ਜੀ ਆਪਣੇ ਇੱਧਰ ਤੁਹਾਡੇ ਭਾਈ ਰੂਪੇ ਵਾਲੀ ਸਾਈਡ।
ਕਿੰਨੇ ਕਿੰਨੇ ਕਿਲੋਮੀਟਰ ਤੱਕ ਤੁਹਾਡੀ ਰੇਂਜ ਆ?
ਅਸੀਂ 100 ਕਿਲੋਮੀਟਰ ਤੱਕ ਆਮ ਹੀ ਜਾ ਵੜਦੇ ਆ ਜੀ, ਡੇਲੀ ਦਾ ਸਾਡਾ ਇਹ ਹੈਗਾ ਜੀ।
ਹਾਂਜੀ, ਇਹ ਨਾ ਆਪਾਂ ਇਹਨਾਂ ਦਾ ਮੋਬਾਈਲ ਨੰਬਰ ਲਾਵਾਂਗੇ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਨਾ, ਜਿਵੇਂ ਬਾਈ ਜੀ ਨੂੰ ਦੱਸਿਆ, ਬਾਕੀ ਸਾਰਾ ਜਿਹੜੀ ਜਾਣਕਾਰੀ ਇੱਕ ਵਾਰੀ ਦੁਬਾਰਾ ਤੁਸੀਂ ਨੰਬਰ ਤੇ ਕਨੈਕਟ ਕਰਕੇ ਲੈ ਸਕਦੇ ਹੋ।
ਹਾਂਜੀ।
ਤੇ ਇਹ ਹੁਣ ਆਪਾਂ ਆਪਣੇ ਪਿੰਡ ਭਾਈ ਰੂਪਾ ਚਲਵਾ ਰਹੇ ਹਾਂ, ਮੇਰਾ ਆਪਣੇ ਘਰੇ, ਯਾਨੀ KINGRA DAIRY FARM ਤੇ।
ਹਾਂਜੀ, ਪੂਰਾ ਹੈਵੀ ਮਟੀਰੀਅਲ ਹੁੰਦਾ ਜੀ। ਤੁਸੀਂ ਜਿਵੇਂ ਕਿ ਦੇਖ ਸਕਦੇ ਹੋ ਮੋਟੀ ਪੈਪ ਵਰਤਦੇ ਆ ਜੀ ਆਪਾਂ, ਜਿਹਦੇ ਵਿੱਚ ਜਿਵੇਂ ਕਿ ਅਕਸਰ ਜਲਬ ਜੰਮ ਜਾਂਦੀ ਹੈ ਇਹਨਾਂ 'ਚ, ਜਿਵੇਂ ਬਲੈਕ ਪੈਪ 'ਚ ਜਲਬ ਵੀ ਘੱਟ ਜੰਮਦੀ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਵੀ ਆਪਣੇ ਜਿਵੇਂ ਕਿ ਨਿਊਜ਼ਲਾਂ ਰੁਕ ਜਾਂਦੀਆਂ, ਉਹਨਾਂ ਨੂੰ ਫਿਲਟਰ ਲਾਇਆ ਹੋਇਆ ਸਪੈਸ਼ਲ ਜੀ।
ਗਾਰੰਟੀ ਕਿੰਨੀ ਦੱਸਿਆ ਸੀ?
ਗਾਰੰਟੀ ਸਾਡੀ ਸੀਜ਼ਨ ਦੀ ਆ 3 ਮੰਥ ਦੀ। ਵੈਸੇ ਇਹਨੂੰ ਹੁੰਦਾ ਕੁਛ ਨਹੀਂਗਾ, 3 ਮੰਥ 'ਚ ਕੁਛ ਵੀ ਹੋ ਜਾਂਦਾ ਜੀ, ਅਸੀਂ ਫ੍ਰੀ ਆਫ ਕਾਸਟ ਜਿੱਥੇ ਮਰਜ਼ੀ ਆ ਜੀ ਇਮੀਡੀਏਟਲੀ ਠੀਕ ਕਰਕੇ ਜਾਵਾਂਗੇ ਅਗਲੇ ਨੂੰ, ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂਜੀ। ਤੇ ਇਹ ਮਤਲਬ ਕਿ ਜੇ ਲਾਉਣੇ ਪੈਣਗੇ ਸਰਦੀਆਂ 'ਚ ਕਿ ਜਾਣੇ ਲੱਗੇ ਰਹਿਣ ਕੋਈ ਪ੍ਰੋਬਲਮ?
ਨਹੀਂ, ਸਰਦੀਆਂ 'ਚ ਲੱਗੇ ਰਹਿਣ ਦੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਅਗਰ ਬਾਈ ਤੁਸੀਂ ਨਿਊਜ਼ਲ ਲਾ ਲਓ ਜੀ, ਉਹ ਤੁਹਾਨੂੰ ਬੈਟਰ ਰਹੂਗਾ, ਕਿਉਂਕਿ ਨਿਊਜ਼ਲ 'ਚ ਇੱਕ ਬਰੀਕ ਛੇਦ ਹੁੰਦਾ ਜੀ, ਉਹ ਨਾ ਆਪਣੇ ਪਾਣੀ ਸੋਰੇ ਸਾਰੇ ਵਾਲੇ ਜਾਂ ਪਾਣੀ ਰੁਕ ਜਾਂਦਾ ਜੀ, ਉਹ ਪਾਣੀ ਫਰੀਜ਼ ਹੋ ਜਾਂਦਾ ਇਹਨਾਂ ਵਿੱਚ।
ਹਾਂਜੀ,
ਜੇ ਤੁਸੀਂ ਨਿਊਜ਼ਲ ਲਾ ਲਓ ਜੀ, ਉਹਨਾਂ ਦਾ ਕੋਈ ਉਹ ਨਹੀਂ ਹੈਗਾ, ਮਤਲਬ ਨਿਊਜ਼ਲਾਂ ਇਹੀ ਵਰਤੀਆਂ ਜਾਣਗੀਆਂ ਅਗਲੇ ਸੀਜ਼ਨ 'ਚ ਵੀ।
ਠੀਕ।
ਨਹੀਂ ਨਿਊਜ਼ਲਾਂ ਆਪਾਂ ਨੂੰ ਨਿਊ ਲਾਉਣੀਆਂ ਪੈਣਗੀਆਂ।
ਹਾਂਜੀ, ਇੱਕ ਵਾਰੀ ਐਡਰੈਸ ਦੁਬਾਰਾ ਦੱਸ ਦਿਓ।
ਐਡਰੈਸ ਮੇਰਾ ਪਿੰਡ ਜੰਗੀਆਣਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਸਹਿਣੇ ਭਦੌੜ ਕੋਲੇ ਬਾਜਾ ਭਗਤਾ ਰੋਡ ਤੇ ਪਿੰਡ ਜੰਗੀਆਣਾ ਜੀ।
ਹਾਂਜੀ। ਮੋਬਾਈਲ ਨੰਬਰ?
ਮੋਬਾਈਲ ਨੰਬਰ 8427109479 ਹੈ ਜੀ।
ਹਾਂਜੀ, ਇਹਨਾਂ ਦਾ ਮੋਬਾਈਲ ਨੰਬਰ ਲਾਵਾਂਗੇ। ਆ ਬਾਈ ਜੀ ਦੂਜੇ ਇੱਧਰ ਆਏ ਤੁਸੀਂ। ਇਹ ਦੋਨੇ ਵੀਰ ਸਕੇ ਭਰਾ ਗਏ, ਆਪਸ ਵਿੱਚ ਆ ਕੰਮ ਕਰਦੇ ਆ ਇਹ। ਜੇ ਕਿਤੇ ਇਹਨਾਂ ਨੂੰ ਕਹਿੰਦੇ ਐਮਰਜੈਂਸੀ, ਮੇਰੀ ਪਹਿਲਾਂ ਆਫ ਕੈਮਰਾ ਗੱਲ ਹੋਈ ਆ, ਜੇ ਲੋੜ ਪਵੇ ਤਾਂ ਬੰਦੇ ਹੋਰ ਵੀ ਇਹਨਾਂ ਕੋਲ ਹੈਗੇ ਆ ਜਾਣੇ। ਤੇ ਬਾਕੀ ਤੁਸੀਂ ਦੁਬਾਰਾ ਫੇਰ ਮੈਂ ਬੇਨਤੀ ਕਰਦਾ ਵੀ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਓਕੇ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਧੰਨਵਾਦ ਜੀ।